ਜਦੋਂ ਇਸਰਾਈਲੀ ਲੋਕ ਮਿਸਰੀਆਂ ਦੇ ਗੁਲਾਮੀ ਦੇ ਵਿੱਚ ਪੈ ਗਏ ਔਰ ਫਿਰੌਨ ਰਾਜਾ ਨੇ ਉਹਨਾਂ ਨੂੰ ਗੁਲਾਮੀ ਦੇ ਵਿੱਚ ਰੱਖਿਆ ਔਰ ਚਾਲੀ ਸਾਲ ਦੀ ਉਹਨਾਂ ਦੀ ਗੁਲਾਮੀ ਸੀਗੀ। ਚਾਲੀ ਸਾਲ ਜੰਗਲਾਂ ਵਿੱਚ ਘੁੰਮਦੇ ਭਟਕਦੇ ਰਹੇ ਉਸ ਗੁਲਾਮੀ ਤੋਂ ਆਜ਼ਾਦ ਹੋਣ ਵਾਸਤੇ। ਔਰ ਫਿਰ ਉਹਨਾਂ ਨੇ ਜਦੋਂ ਅੱਕ ਗਏ ਉਸ ਗੁਲਾਮੀ ਤੋਂ ਤੇ ਪਰਮੇਸ਼ਵਰ ਦੀ ਦੁਹਾਈ ਦਿੱਤੀ ਔਰ ਖੁਦਾ ਦੇ ਅੱਗੇ ਦੁਹਾਈ ਦਿੱਤੀ ਕਿ ਪਰਮੇਸ਼ਵਰ, ਪਰਮੇਸ਼ਵਰ ਹੁਣ ਸਾਨੂੰ ਗੁਲਾਮੀ ਤੋਂ ਆਜ਼ਾਦ ਕਰ ਔਰ ਖੁਦਾ ਸਾਨੂੰ ਹੁਣ ਇਸ ਗੁਲਾਮੀ ਦੇ ਜੂਏ ਦੇ ਵਿੱਚੋਂ ਬਾਹਰ ਕੱਢ। ਔਰ ਹਮੇਸ਼ਾ ਹੀ ਹੁੰਦਾ ਆਇਆ ਕਿ ਜਦੋਂ ਵੀ ਇਨਸਾਨ ਪਰਮੇਸ਼ਵਰ ਦੇ ਅੱਗੇ ਦੁਹਾਈ ਦਿੰਦਾ ਜਾਂ ਖੁਦਾ ਨੂੰ ਪੁਕਾਰਦਾ ਤੇ ਪਰਮੇਸ਼ਵਰ ਕੋਈ ਇਦਾਂ ਦੀ ਯੋਜਨਾ ਬਣਾਉਂਦਾ ਕਿ ਜਿਹੜਾ ਇਨਸਾਨ ਆਜ਼ਾਦ ਹੋ ਜੇ, ਆਪਣੀ ਗੁਲਾਮੀ ਦੇ ਜੂਏ ਤੋਂ ਛੁੱਟੇ, ਆਪਣੀ ਦੁੱਖ ਪਰੇਸ਼ਾਨੀ ਦੇ ਜੂਏ ਚੋਂ ਬਾਹਰ ਆਵੇ। ਪਰ ਇਹਦੇ ਵਿੱਚ ਜਦੋਂ ਅਸੀਂ ਪਰਮੇਸ਼ਵਰ ਨੂੰ ਪੁਕਾਰਦੇ ਹਾਂ ਤੇ ਪ੍ਰਭੂ ਦੀ ਇੱਕ ਯੋਜਨਾ ਹੁੰਦੀ ਹੈ ਔਰ ਪਰਮੇਸ਼ਵਰ ਦੀ ਯੋਜਨਾ ਵੀ ਜਿਹੜੀ ਆ ਸਮਝਣ ਵਾਸਤੇ ਸਾਨੂੰ ਪਰਮੇਸ਼ਵਰ ਦੇ ਨਾਲ ਨਾਲ ਹੋ ਕੇ ਚੱਲਣਾ ਪੈਂਦਾ, ਕਿਉਂਕਿ ਜੇ ਅਸੀਂ ਪਰਮੇਸ਼ਵਰ ਤੋਂ ਅਲੱਗ ਚੱਲਾਂਗੇ ਜਾਂ ਆਪਣੀ ਮਰਜ਼ੀ ਦੇ ਨਾਲ ਚੱਲਾਂਗੇ, ਤੁਸੀਂ ਖੁਦਾ ਦੀ ਯੋਜਨਾ ਦਾ ਹਿੱਸਾ ਕਦੇ ਵੀ ਬਣ ਨਹੀਂ ਸਕਦੇ। ਔਰ ਪਰਮੇਸ਼ਵਰ ਦੀ ਯੋਜਨਾ ਇਸਰਾਈਲੀਆਂ ਵਾਸਤੇ ਬਣ ਚੁੱਕੀ ਸੀ ਜਦੋਂ ਉਹਨਾਂ ਨੇ ਖੁਦਾ ਦੇ ਅੱਗੇ ਦੁਹਾਈ ਦਿੱਤੀ, ਪਰਮੇਸ਼ਵਰ ਦੇ ਅੱਗੇ ਕਿ ਪ੍ਰਭੂ, ਕਿ ਸਾਨੂੰ ਹੁਣ ਛੁਟਕਾਰਾ ਦੇ, ਪ੍ਰਭੂ ਸਾਨੂੰ ਹੁਣ ਆਜ਼ਾਦ ਕਰ। ਔਰ ਜਦੋਂ ਉਹਨਾਂ ਨੇ ਦੁਹਾਈ ਦਿੱਤੀ ਤੇ ਰਾਜੇ ਨੇ ਕੀ ਕੀਤਾ? ਰਾਜੇ ਨੇ ਉਹਨਾਂ ਦਾ ਬੋਝ ਹੋਰ ਵੀ ਵਧਾ ਦਿੱਤਾ। ਪਹਿਲਾਂ ਉਹ ਮਜ਼ਦੂਰੀ ਕਰਦੇ ਸੀਗੇ ਔਰ ਜਿਹੜਾ ਗਾਰੇ ਤੇ ਮਿੱਟੀ ਦੀਆਂ ਇੱਟਾਂ ਬਣਾਉਂਦੇ ਸੀਗੇ, ਉਹ ਵਿੱਚ ਤੂੜੀ ਮਿਲਾ ਕੇ, ਪਰਾਲੀ ਮਿਲਾ ਕੇ ਜਾਂ ਜਿਹੜੇ ਚਾਵਲ ਦੇ ਉਹ ਹੁੰਦੇ ਆ ਦਾਣੇ, ਫੱਕ ਜਿਹੀ ਹੁੰਦੀ, ਉਹ ਮਿਲਾ ਕੇ ਉਹ ਇੱਟਾਂ ਤਿਆਰ ਕਰਦੇ ਸੀ। ਗਾਰੇ ਮਿੱਟੀ ਨੂੰ ਮਿਕਸ ਕਰਕੇ, ਸਾਰਾ ਕੁਝ ਵਿੱਚ ਕਰਕੇ ਤੇ ਇੱਟਾਂ ਬਣਾਉਂਦੇ ਸੀ। ਪਰ ਇਹਨਾਂ ਦਾ ਜਿਹੜਾ ਪੁਆਲ ਸੀਗਾ ਉਹਨਾਂ ਨੂੰ ਦਿੱਤਾ ਜਾਂਦਾ ਸੀ, ਉਹਦੇ ਵਿੱਚ ਮਿਕਸ ਕਰਨ ਦਾ ਮਟੀਰੀਅਲ ਉਹਨਾਂ ਨੂੰ ਲਿਆ ਕੇ ਉੱਥੇ ਹੀ ਦਿੱਤਾ ਜਾਂਦਾ ਸੀਗਾ। ਪਰ ਜਦੋਂ ਉਹਨਾਂ ਨੇ ਖੁਦਾ ਦੇ ਅੱਗੇ ਦੁਹਾਈ ਦਿੱਤੀ, ਆਪਾਂ ਇਹ ਵੀ ਪੜ੍ਹ ਲਾਂਗੇ ਵਚਨ ਦੇ ਵਿੱਚੋਂ ਅਹ ਗਿਆਰਾਂ ਆਇਤ ਤੋਂ, ਇੱਕ ਦੀ ਗਿਆਰਾਂ ਆਇਤ ਤੋਂ ਪੜ੍ਹ ਦੋ ਥੋੜਾ ਜਿਹਾ।
इसलिए उन्होंने उन पर बेगारी करने वालों को नियुक्त किया कि वे उन पर भार डाल डालकर उनको दुख दिया करें। और उन्होंने फिरौन के लिए पितोम और रामसेस नामक भंडार वाले नगरों को बनाया।
ਹਾਲੇਲੂਇਆ। ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਕਿ ਉਹਨਾਂ ਨੂੰ ਬੇਗਾਰੀ ਕਰਾਉਣ ਵਾਲੇ ਬੰਦੇ, ਮਜ਼ਦੂਰੀ ਕਰਾਉਣ ਵਾਲੇ ਬੰਦੇ ਉਹਨਾਂ ਦੇ ਉੱਤੇ ਨਿਯੁਕਤ ਕੀਤੇ ਗਏ। ਇੱਥੋਂ ਤੱਕ ਪਿਤੋਮ, ਰਾਮਸੇਸ, ਪਿਤੋਮ ਦਾ ਮਤਲਬ ਕਿ ਉਹਨਾਂ ਦੀ ਮਜ਼ਦੂਰੀ ਸੈੱਟ ਕਰ ਦਿੱਤੀ ਸੀ। ਇਸ ਤੋਂ ਵੱਧ ਇਹ ਮਜ਼ਦੂਰੀ ਨਹੀਂ ਕਰ ਸਕਦੇ, ਇੰਨੇ ਕੁ ਹੀ ਇਹ ਕੰਮ ਕਰ ਸਕਦੇ। ਪਿਤੋਮ ਦਾ ਮਤਲਬ ਉਹਨਾਂ ਦੀ ਸੈਟਿੰਗ ਕਰ ਦਿੱਤੀ ਗਈ ਸੀ, ਠੀਕ ਆ। ਔਰ ਲਿਖਿਆ ਕਿ ਜਦੋਂ ਉਹਨਾਂ ਨੇ ਪਰਮੇਸ਼ਵਰ ਦੀ ਅੱਗੇ ਦੁਹਾਈ ਦਿੱਤੀ ਤੇ ਉਹਨਾਂ ਦੇ ਜਿਹੜਾ ਦੁੱਖ ਸੀਗਾ, ਲਿਖਿਆ ਉਹਨਾਂ ਦਾ ਭਾਰ ਜਿਹੜਾ ਸੀ, वे उनका पर भार डाल डाल कर उनका दुख दिया, ਹੋਰ ਵੀ ਜ਼ਿਆਦਾ ਉਹਨਾਂ ਦੇ ਬੋਝ ਨੂੰ ਵਧਾ ਦਿੱਤਾ। ਹਾਂਜੀ, ਅੱਗੋਂ ਵੀ ਨੂੰ ਪੜ੍ਹਦੇ ਹੋ।
पर ज्यों ज्यों वे उनको दुख देते गए, त्यों त्यों वे बढ़ते और फैलते चले गए, इसलिए वे इस्राएलियों से अत्यंत डर गए।
ਹਾਲੇਲੂਇਆ। ਲਿਖਿਆ ਜਿਉਂ ਜਿਉਂ ਉਹਨਾਂ ਨੂੰ ਦੁੱਖ ਦਿੰਦੇ ਸੀ, ਭਾਰ ਬੋਝ ਉਹਨਾਂ ਤੇ ਪਾਉਂਦੇ ਸੀਗੇ, ਤੇ ਇਸਰਾਈਲੀਆਂ ਨੂੰ ਪਰਮੇਸ਼ਵਰ ਹੋਰ ਵੀ ਵਧਾਉਂਦਾ ਸੀਗਾ। ਰਾਜੇ ਫਿਰੌਨ ਦੇ ਵਿੱਚੋਂ ਹੋ ਕੇ ਸ਼ੈਤਾਨ ਕੰਮ ਕਰਦਾ ਸੀਗਾ, ਪਰਮੇਸ਼ਵਰ ਦੇ ਲੋਕਾਂ ਨੂੰ ਉਹ ਜ਼ਿਆਦਾ ਭਾਰ ਦਿੰਦਾ ਸੀ, ਬੋਝ ਦਿੰਦਾ ਸੀਗਾ। ਹਾਂਜੀ, ਅੱਗੋਂ ਵੀ ਇਹ ਦੋ ਆਇਤਾਂ ਪੜ੍ਹ ਦੋ।
तो भी मिस्रियों ने इस्राएलियों से कठोरता के साथ सेवा करवाई और उनके जीवन को गारे, ईंट और खेती के भांति भांति के काम की कठिन सेवा से दुखी कर डाला।
ਹੂੰ
जिस किसी काम में वे उनसे सेवा करवाते थे, उसमें वो कठोरता का व्यवहार करते थे।
ਹਾਲੇਲੂਇਆ। ਤੇ ਪਰਮੇਸ਼ਵਰ ਦੇ ਵਚਨ ਚ ਲਿਖਿਆ ਤਰ੍ਹਾਂ ਤਰ੍ਹਾਂ ਦੇ ਕਠਿਨ ਪਰਿਸ਼ਰਮ ਵਾਲੇ ਕੰਮ ਉਹਨਾਂ ਕੋਲ ਕਰਵਾਏ ਜਾਂਦੇ, ਖੇਤੀਬਾੜੀ ਦਾ ਕੰਮ ਵੀ, ਇੱਟਾਂ ਗਾਰੇ ਇੱਟਾਂ ਦਾ ਬਣਾਉਣ ਦਾ ਕੰਮ ਮੇਨ ਉਹਨਾਂ ਕੋਲ ਲਿਆ ਜਾਂਦਾ ਸੀਗਾ। ਔਰ ਜਦੋਂ ਉਹਨਾਂ ਨੇ ਪਰਮੇਸ਼ਵਰ ਦੀ ਅੱਗੇ ਦੁਹਾਈ ਦਿੱਤੀ ਤੇ ਰਾਜਾ ਨੇ ਰਾਜੇ ਨੇ ਉਹਨਾਂ ਦਾ ਦੁੱਖ ਜਿਹੜਾ ਹੋਰ ਵੀ ਵਧਾ ਦਿੱਤਾ, ਹੋਰ ਵੀ ਜ਼ਿਆਦਾ ਬਰਡਨ ਉਹਨਾਂ ਤੇ ਪਾਤਾ ਕਿ ਪਹਿਲਾਂ ਤੇ ਤੁਹਾਨੂੰ ਪੁਆਲ ਬਣਾਉਣ ਵਾਸਤੇ, ਗਾਰੇ ਮਿੱਟੀ ਦਾ ਉਹ ਮਟੀਰੀਅਲ ਜਿਹਾ ਤਿਆਰ ਕਰਨ ਲਈ ਤੁਹਾਨੂੰ ਸਮਾਨ ਦਿੱਤਾ ਜਾਂਦਾ ਸੀਗਾ ਔਰ ਤੂੜੀ ਦਿੱਤੀ ਜਾਂਦੀ ਸੀ, ਮਿੱਟੀ ਔਰ ਗਾਰਾ ਤੁਹਾਨੂੰ ਇੱਥੇ ਦਿੱਤਾ, ਪਰ ਹੁਣ ਤੁਸੀਂ ਪੁਆਲ ਦਾ ਸਮਾਨ ਜਿਹੜਾ ਇੱਟਾਂ ਨੂੰ ਬਣਾਉਣ ਦਾ ਸਮਾਨ ਆਪ ਹੀ ਇਕੱਠਾ ਕਰੋਗੇ। ਔਰ ਲੋਕ ਦੁਖੀ ਹੋ ਗਏ, ਰਾ- ਲੋਕ ਰਾਜੇ ਦੇ ਕੋਲ ਗਏ ਕਿ ਇਹ ਕਿੱਦਾਂ ਹੋਊਗਾ, ਜੇ ਅਸੀਂ ਸਮਾਨ ਇਕੱਠਾ ਕਰਦੇ ਰਹੇ ਤੇ ਅਸੀਂ ਅਹ, ਮਜ਼ਦੂਰੀ ਕਿੱਦਾਂ ਕਰਾਂਗੇ, ਅਸੀਂ ਤੇ ਬਹੁਤ ਜ਼ਿਆਦਾ ਥੱਕ ਜਾਵਾਂਗੇ। ਪਰ ਰਾਜਾ ਕਹਿੰਦਾ ਜਿੱਦਾਂ ਵੀ ਕਰੋ ਤੁਸੀਂ, ਇਹ ਕੰਮ ਤੁਸੀਂ ਆਪ ਹੀ ਕਰਨਾ, ਜੇ ਤੁਹਾਡੇ ਤੇ ਪੈ ਗਿਆ ਤੇ ਹੁਣ ਤੁਹਾਨੂੰ ਕਰਨਾ ਪੈਣਾ, ਔਰ ਤੁਸੀਂ ਕਿਸੇ ਦੀਆਂ ਗੱਲਾਂ ਦੇ ਵਿੱਚ ਵੀ ਨਾ ਆਓ ਔਰ ਤੁਸੀਂ ਜੋ ਆਪਣਾ ਕੰਮ ਕਰਨਾ ਵਾ ਕਰੋ। ਮਤਲਬ ਕਿ ਜਦੋਂ ਤੋਂ ਉਹਨਾਂ ਨੇ ਪਰਮੇਸ਼ਵਰ ਦੀ ਦੁਹਾਈ ਦਿੱਤੀ ਔਰ ਉਦੋਂ ਤੋਂ ਰਾਜੇ ਨੇ ਉਹਨਾਂ ਤੇ ਹੋਰ ਵੀ ਜ਼ਿਆਦਾ ਬਰਡਨ ਪਾਉਣਾ, ਹੋਰ ਵੀ ਜ਼ਿਆਦਾ ਉਹਨਾਂ ਦੀ ਮਿਹਨਤ ਨੂੰ ਵਧਾਤਾ, ਉਹਨਾਂ ਦੇ ਕੰਮ ਨੂੰ ਵਧਾ ਦਿੱਤਾ। ਔਰ ਪਰ ਪਰਮੇਸ਼ਵਰ ਦਾ ਵਚਨ ਦੱਸਦਾ ਜਿੰਨਾ ਉਹਨਾਂ ਤੇ ਉਹਨੇ ਭਾਰ ਪਾਇਆ, ਬੋਝ ਪਾਇਆ, ਓਨਾ ਹੀ ਜ਼ਿਆਦਾ ਪਰਮੇਸ਼ਵਰ ਇਸਰਾਈਲੀਆਂ ਨੂੰ ਵਧਾ ਰਿਹਾ ਸੀ, ਓਨਾ ਹੀ ਉਹਨਾਂ ਨੂੰ ਬਲੈਸ ਕਰ ਰਿਹਾ ਸੀ, ਉਹਨਾਂ ਦੀ ਗਿਣਤੀ ਓਨੀ ਜ਼ਿਆਦਾ ਵੱਧ ਰਹੀ ਸੀ ਔਰ ਇਸਰਾਈਲੀ ਵਧਦੇ ਜਾ ਰਹੇ ਸੀਗੇ। ਔਰ ਅੱਜ ਜੇ ਆਪਾਂ ਆਪਣੀਆਂ ਜ਼ਿੰਦਗੀਆਂ ਨੂੰ ਦੇਖੀਏ, ਜਦੋਂ ਨਵਾਂ ਇਨਸਾਨ ਪਰਮੇਸ਼ਵਰ ਦੇ ਵਿੱਚ ਆਉਂਦਾ, ਸੇਮ ਇਹੀ ਕੰਡੀਸ਼ਨ ਹੁੰਦੀ ਆ, ਭਾਰ ਦੇ ਬੋਝ ਦੇ ਹੇਠ ਹੁੰਦਾ ਉਹ, ਠੀਕ। ਪਰ ਜਦੋਂ ਪਰਮੇਸ਼ਵਰ ਦੇ ਕੋਲ ਆਉਂਦਾ, ਸ਼ੈਤਾਨ ਇੱਕਦਮ ਨਹੀਂ ਉਹਨੂੰ ਛੱਡ ਕੇ ਜਾਂਦਾ, ਉਹਦੇ ਭਾਰ ਬੋਝ ਨੂੰ ਹੋਰ ਵੀ ਵਧਾ ਦਿੰਦਾ, ਉਹਦੇ ਉੱਤੇ ਦੁੱਖਾਂ ਵਿੱਚ ਪਰੇਸ਼ਾਨੀਆਂ ਨੂੰ ਹੋਰ ਵੀ ਜ਼ਿਆਦਾ ਵਧਾ ਦਿੰਦਾ ਵਾ। ਮੈਂ ਬਹੁਤ ਸਾਰੇ ਆਪਣੀ ਫੈਮਿਲੀ ਦੇ ਵਿੱਚੋਂ ਵੀ ਬਹੁਤ ਸਾਰੇ ਆਪਣੇ ਮਤਲਬ ਭੈਣ ਭਰਾਵਾਂ ਨੂੰ ਇਹ ਗੱਲ ਕਹਿੰਦੇ ਸੁਣਿਆ ਕਿ ਅਸੀਂ ਸਿਰਫ ਛੋਟੀ ਜਿਹੀ ਪ੍ਰਾਰਥਨਾ ਕਰਦੇ ਹਾਂ। ਜਿੱਦਣ ਅਸੀਂ ਜ਼ਿਆਦਾ ਪ੍ਰਾਰਥਨਾ ਕਰਦੇ ਹਾਂ, ਉਦੋਂ ਸਾਨੂੰ ਸ਼ੈਤਾਨ ਜ਼ਿਆਦਾ ਤੰਗ ਕਰਦਾ। ਜਦੋਂ ਅਸੀਂ ਵਚਨ ਜ਼ਿਆਦਾ ਪੜ੍ਹਦੇ, ਸਾਨੂੰ ਸ਼ੈਤਾਨ ਜ਼ਿਆਦਾ ਪਰੇਸ਼ਾਨ ਕਰਦਾ। ਔਰ ਜੇ ਅਸੀਂ ਆਪਣਾ ਬੀਜ ਵੀ ਜਦੋਂ ਬੀਜਦੇ ਆ ਤੇ ਦੁਸ਼ਟ ਸ਼ੈਤਾਨ ਕਿਸੇ ਨਾ ਕਿਸੇ ਤਰੀਕੇ ਦੁਆਰਾ ਕੀ ਆ, ਸਾਨੂੰ ਉਹ ਚੀਜ਼ ਸਾਡੇ ਅੱਗੇ ਖੜੀ ਕਰ ਦਿੰਦਾ ਕਿ ਤੂੰ ਆਪਣਾ ਬੀਜ ਬੀਜਿਆ, ਤੇਰੇ ਪੈਸੇ ਦੇ ਵਿੱਚ ਇਸ ਲਈ ਲੋਸਟ ਆਇਆ, ਤੇਰੇ ਪੈਸੇ ਦੇ ਵਿੱਚ ਇਸ ਲਈ ਕਮੀ ਆਈ। ਇਹ ਕਿਉਂ? ਕਿਉਂਕਿ ਸ਼ੈਤਾਨ ਨੂੰ ਪਰਮੇਸ਼ਵਰ ਦੀ ਯੋਜਨਾ ਤੁਹਾਡੇ ਜੀਵਨ ਦੇ ਵਿੱਚ ਦਿਖਾਈ ਦਿੰਦੀ ਆ। ਉਹਨੂੰ ਪਤਾ ਕਿ ਹੁਣ ਇਹ ਜਿਸ ਜਗ੍ਹਾ ਤੇ ਆ ਗਿਆ ਵਾ, ਉਸ ਜਗ੍ਹਾ ਤੇ ਮੈਂ ਮੈਨੂੰ ਜਾਣਾ ਪੈਣਾ, ਪਰਮੇਸ਼ਵਰ ਦੀ ਯੋਜਨਾ ਇਹਦੇ ਜੀਵਨ 'ਚ ਪੂਰੀ ਹੋਣੀ ਆ। ਪਰ ਕੀ ਆ, ਕੁਝ ਲੋਕ ਤੇ ਪਰਮੇਸ਼ਵਰ ਦੇ ਵਿੱਚ ਹੋ ਕੇ ਚੱਲਦੇ ਰਹਿੰਦੇ, ਵੱਧਦੇ ਰਹਿੰਦੇ ਕਿ ਪੱਕੀ ਵਿਸ਼ਵਾਸ ਦੇ ਨਾਲ ਆਏ ਹੁੰਦੇ, ਪਰ ਕੁਛ ਦਾ ਕੀ ਹਾਲ ਹੁੰਦਾ, ਉਹ ਡਰ ਦੇ ਇੱਕ ਡਰ ਉਹਨਾਂ ਦੇ ਦਿਮਾਗ ਦੇ ਵਿੱਚ ਬਹਿ ਜਾਂਦਾ ਕਿ ਨਹੀਂ, ਜੇ ਮੈਂ ਜ਼ਿਆਦਾ ਪ੍ਰਾਰਥਨਾ ਕੀਤੀ ਤੇ ਸ਼ੈਤਾਨ ਮੈਨੂੰ ਜ਼ਿਆਦਾ ਪਰੇਸ਼ਾਨ ਕਰੂਗਾ, ਜ਼ਿਆਦਾ ਚੂੰਢੀਆਂ ਵੱਢੂਗਾ, ਜ਼ਿਆਦਾ ਮੈਨੂੰ ਤੰਗ ਕਰੂਗਾ। ਜੇ ਮੈਂ ਵਚਨ ਵੀ ਜ਼ਿਆਦਾ ਪੜ੍ਹਦੀ ਆ ਜਾਂ ਜ਼ਿਆਦਾ ਪੜ੍ਹਦਾ ਵਾਂ ਤੇ ਮੈਨੂੰ ਜ਼ਿਆਦਾ ਪ੍ਰੋਬਲਮ ਵਿੱਚ ਸ਼ੈਤਾਨ ਪਾਉਂਦਾ ਵਾ, ਜਾਂ ਮੈਨੂੰ ਕੋਈ ਸੁਪਨੇ ਦਿੰਦਾ, ਜਾਂ ਮੇਰੇ ਉੱਤੇ ਭਾਰ ਪਾਉਂਦਾ, ਬੋਝ ਪਾਉਂਦਾ ਵਾ। ਇਹ ਪ੍ਰੋਬਲਮ ਸ਼ੈਤਾਨ ਨੇ ਇਨਸਾਨਾਂ ਦੇ ਬਹੁਤ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਪਾਈ ਹੁੰਦੀ ਕਿ ਜਦੋਂ ਮੈਂ ਜ਼ਿਆਦਾ ਵੱਧ ਜਾਂ। ਪਰ ਸ਼ੈਤਾਨ ਨੂੰ ਪਤਾ ਕਿ ਜੇ ਤੁਸੀਂ ਵੱਧ ਗਏ ਤੇ ਉਹਨੂੰ ਭੱਜਣਾ ਪੈਣਾ। ਔਰ ਇਸ ਲਈ ਜਿੱਦਾਂ ਆਪਾਂ ਦੇਖਦੇ ਵਚਨ ਦੇ ਵਿੱਚੋਂ ਕਿ ਉਹਨਾਂ ਦੀ ਸੈਟਿੰਗ ਕੀਤੀ ਹੋਈ ਸੀ, ਬਹੁਤ ਸਾਰੇ ਭੈਣ ਭਰਾਵਾਂ ਦੇ ਜੀਵਨ ਵਿੱਚ ਵੀ ਸ਼ੈਤਾਨ ਨੇ ਸੈਟਿੰਗ ਕੀਤੀ ਹੋਈ ਆ। ਪਰ ਆਪਾਂ ਉਸ ਸੈਟਿੰਗ ਨੂੰ ਉੱਥੇ ਲੈ ਕੇ ਨਹੀਂ ਬਹਿਣਾ, ਆਪਾਂ ਉਹਦੀ ਸੈਟਿੰਗ ਨੂੰ ਹਿਲਾ ਦੇਣਾ ਵਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਪਰਮੇਸ਼ਵਰ ਦੇ ਨਾਮ 'ਚ। ਜਦੋਂ ਤੁਸੀਂ ਖੁਦਾ ਦੇ ਕੋਲ ਆਉਂਦੇ ਹੋ, ਕੁਛ ਨਹੀਂ ਹੁੰਦੇ, ਪਰ ਭਾਰ ਬੋਝ ਦੇ ਨਾਲ ਲੱਦੇ ਹੋਏ ਹੁੰਦੇ ਹੋ। ਔਰ ਖੁਦਾ ਨੇ ਜਿੱਦਾਂ ਮੂਸਾ ਨੂੰ ਠਹਿਰਾਤਾ, ਪਰਮੇਸ਼ਵਰ ਇਸਰਾਈਲੀਆਂ ਦੀ ਦੁਹਾਈ, ਇਸਰਾਈਲੀਆਂ ਨੇ ਦੁਹਾਈ ਦਿੱਤੀ ਖੁਦਾ ਦੇ ਅੱਗੇ, ਤੇ ਪਰਮੇਸ਼ਵਰ ਨੇ ਮੂਸਾ ਨੂੰ ਖੜਾ ਕਰਤਾ ਕਿ ਮੂਸਾ, ਤੇਰੇ ਦੁਆਰਾ ਮੈਂ ਇਸ ਲੋਕ ਇਹਨਾਂ ਲੋਕਾਂ ਨੂੰ ਆਜ਼ਾਦ ਕਰਾਉਣਾ। ਪਰਮੇਸ਼ਵਰ ਦੀ ਯੋਜਨਾ ਸੀ ਉਹਨਾਂ ਲੋਕਾਂ ਦੇ ਉੱਤੇ। ਇਸੇ ਤਰ੍ਹਾਂ ਸਾਡੇ ਸਾਰਿਆਂ ਦੇ ਜੀਵਨ ਦੇ ਵਿੱਚ ਵੀ ਖੁਦਾ ਦੀ ਕੋਈ ਨਾ ਕੋਈ ਯੋਜਨਾ ਹੁੰਦੀ ਆ। ਪਰ ਉਹ ਯੋਜਨਾ ਅਸੀਂ ਕਦੋਂ ਸਮਝਦੇ ਆ? ਜਦੋਂ ਅਸੀਂ ਲਗਾਤਾਰ ਪਰਮੇਸ਼ਵਰ ਦੇ ਨਾਲ ਚੱਲਦੇ ਰਹਿੰਦੇ ਹਾਂ। ਖੁਦਾ ਦਾ ਵਚਨ ਸਾਡੇ ਜੀਵਨ ਦੇ ਵਿੱਚ ਹੁੰਦਾ, ਖੁਦਾ ਦੀ ਯੋਜਨਾ ਸਾਡੇ ਜੀਵਨ ਦੇ ਵਿੱਚ ਹੁੰਦੀ ਆ, ਕਿਉਂਕਿ ਅਸੀਂ ਇਕੱਲੇ ਕੁਝ ਵੀ ਕਰ ਨਹੀਂ ਸਕਦੇ। ਔਰ ਪਰਮੇਸ਼ਵਰ ਦਾ ਵਚਨ ਦੱਸਦਾ ਕਿ ਜਦੋਂ ਵੀ ਖੁਦਾ ਦੇ ਵਿੱਚ ਆਉਂਦੇ ਆ ਤੇ ਸ਼ੈਤਾਨ ਕੋਸ਼ਿਸ਼ ਕਰਦਾ, ਆਪਣਾ ਪੂਰਾ ਜ਼ੋਰ ਲਾਉਂਦਾ, ਕਿਉਂਕਿ ਅਸੀਂ ਅਸੀਂ ਹੁਣ ਆਏ ਆ ਇਸ ਸੰਸਾਰ ਦੇ ਵਿੱਚ, ਕੋਈ ਚਾਲੀ ਸਾਲ, ਪੰਤਾਲੀ ਸਾਲ, ਪੰਜਾਹ ਸਾਲ, ਵੀਹ ਸਾਲ, ਪਰ ਸ਼ੈਤਾਨ ਕਿੰਨਾ ਪੁਰਾਣਾ ਵਾ, ਉਹਦਾ ਅਸਤਿਤਵ ਦੇਖੋ ਕਿੰਨਾ ਪੁਰਾਣਾ, ਕਈ ਹਜ਼ਾਰਾਂ ਸਾਲ ਪੁਰਾਣਾ ਸ਼ੈਤਾਨ। ਔਰ ਉਹਨੇ ਇੰਨੀ ਜ਼ਿਆਦਾ ਸਟੱਡੀ ਕੀਤੀ ਹੈ ਕਿ ਸਾਡੇ ਵਰਗੇ ਪਤਾ ਨਹੀਂ ਕਿੰਨਿਆਂ ਕੁ ਨੂੰ ਉਹਨੇ ਪਾਗਲ ਬਣਾਇਆ ਹੋਇਆ। ਔਰ ਇਸ ਤਰੀਕੇ ਦੇ ਨਾਲ ਉਹ ਆਉਂਦਾ ਕਿ ਤੁਹਾਨੂੰ ਸਮਝ ਵੀ ਨਹੀਂ ਲੱਗਦੀ, ਤੁਹਾਡੀ ਇੱਕ ਨੌਨਸੈਂਸ ਸਾਡੇ ਜੀਵਨ ਦੇ ਵਿੱਚ ਬਣਾ ਕੇ ਰੱਖ ਦਿੰਦਾ ਕਿ ਸਭ ਕੁਝ ਹੁੰਦਿਆਂ ਸੁੰਦਿਆਂ ਵੀ ਅਸੀਂ ਸਾਨੂੰ ਇਦਾਂ ਲੱਗਦਾ ਕਿ ਅਸੀਂ ਖਾਲੀ ਹਾਂ। ਸਭ ਕੁਝ ਹੁੰਦਿਆਂ ਸੁੰਦਿਆਂ ਔਰ ਇਦਾਂ ਲੱਗਦਾ ਹੈ ਹੀ ਨਹੀਂ ਕੁਝ, ਟੁੱਟ ਚੁੱਕਾ, ਸਭ ਕੁਝ ਖਤਮ ਹੋ ਗਿਆ। ਔਰ ਡਾਕਟਰ ਕੋਲ ਜਾਂਦੇ ਆ, ਕੋਈ ਬਿਮਾਰੀ ਵੀ ਪਤਾ ਨਹੀਂ ਲੱਗਦੀ, ਪੈਸੇ ਲੱਗੀ ਜਾਂਦੇ ਆ। ਇਦਾਂ ਦੀ ਨੌਨਸੈਂਸ ਸ਼ੈਤਾਨ ਜਿਹੜਾ ਸਾਡੇ ਜੀਵਨਾਂ ਦੇ ਵਿੱਚ ਪਾ ਕੇ ਰੱਖ ਦਿੰਦਾ। ਔਰ ਪਰਮੇਸ਼ਵਰ ਦਾ ਵਚਨ ਦੱਸਦਾ ਕਿ ਅਸੀਂ ਉਦੋਂ ਤੱਕ ਇਹਦੀ ਯੋਜਨਾ ਨੂੰ ਸਮਝ ਨਹੀਂ ਸਕਦੇ ਜਿੰਨੀ ਦੇਰ ਤੱਕ ਅਸੀਂ ਖੁਦਾ ਦਾ ਵਚਨ ਨਹੀਂ ਪੜ੍ਹਦੇ। ਮੈਂ ਜਿੱਦਾਂ ਪਿਛਲੀ ਵਾਰ ਵੀ ਸਮਝਾਇਆ ਸੀਗਾ ਕਿ ਖੁਦਾ ਦੇ ਕਿੰਨੇ ਨਬੀ ਹੋਏ, ਪਰਮੇਸ਼ਵਰ ਨੇ ਬਹੁਤ ਸਾਰੇ ਨਬੀਆਂ ਨੂੰ ਕਿਹਾ, ਤੂੰ ਜਾ, ਆ ਅਮਾਲੇਕ ਦਾ ਨਗਰ ਮੈਂ ਤੈਨੂੰ ਦੇਤਾ, ਤੇਰੇ ਹੱਥ ਵਿੱਚ ਕਰਤਾ। ਪਰ ਕੀ ਉਹ ਲੜੇ ਤੋਂ ਬਗੈਰ ਉਹ ਨਗਰ ਉਹਨਾਂ ਨੂੰ ਮਿਲੇ? ਉਹਨਾਂ ਨੂੰ ਵੀ ਲੜਨਾ ਪਿਆ, ਉਹਨਾਂ ਨੂੰ ਵੀ ਪ੍ਰਾਰਥਨਾ ਕਰਨੀ ਪਈ। ਪ੍ਰਾਰਥਨਾ ਤੋਂ ਬਗੈਰ ਪ੍ਰਭੂ ਯਿਸੂ ਮਸੀਹ ਕਰੂਸ ਤੇ ਚੜ੍ਹਨ ਵਾਲੇ ਸੀਗੇ, ਪ੍ਰਾਰਥਨਾ ਕਰਕੇ ਰਾਤ ਪੂਰੀ ਪ੍ਰਾਰਥਨਾ ਕੀਤੀ। ਹਾਲਾਂਕਿ ਉਹਨਾਂ ਕਰੂਸ ਤੇ ਚੜ੍ਹਨਾ ਸੀ, ਸਵੇਰੇ ਚੜ੍ਹ ਹੀ ਜਾਣਾ ਸੀ, ਨਾ ਵੀ ਪ੍ਰਾਰਥਨਾ ਕਰਦੇ ਕੋਈ ਗੱਲ ਨਹੀਂ, ਫਿਰ ਵੀ ਪੂਰੀ ਰਾਤ ਉਹਨਾਂ ਨੇ ਪ੍ਰਾਰਥਨਾ ਕੀਤੀ। ਪ੍ਰਾਰਥਨਾ ਤੋਂ ਬਗੈਰ, ਪਰਮੇਸ਼ਵਰ ਦੇ ਵਚਨ ਤੋਂ ਬਗੈਰ ਅਸੀਂ ਇਹਨੂੰ ਹਰਾ ਨਹੀਂ ਸਕਦੇ। ਅਸੀਂ ਇਹਦਾ ਭਾਰ ਬੋਝ ਜਿਹੜਾ ਇਹਨੇ ਸਾਡੇ ਜੀਵਨ ਤੇ ਪਾਇਆ, ਉਹਨਾਂ ਰੱਸੀਆਂ ਨੂੰ ਅਸੀਂ ਤੋੜ ਨਹੀਂ ਸਕਦੇ। ਠੀਕ? ਔਰ ਕਿਉਂਕਿ ਖੁਦਾਵੰਦ ਵੀ ਸਾਡੇ ਜੀਵਨ ਤੇ, ਖੁਦਾ ਸਾਡੇ ਜੀਵਨ ਦੀ ਉਹ ਰੋਸ਼ਨੀ ਜੋ ਪਰਮੇਸ਼ਵਰ ਦੀ ਚਮਕਦੀ ਆ, ਪਰਮੇਸ਼ਵਰ ਦੀ ਯੋਜਨਾ ਉਹਦੀ ਰੋਸ਼ਨੀ ਦੇ ਰੂਪ ਵਿੱਚ ਸਾਡੇ ਜੀਵਨ 'ਚ ਚਮਕਦੀ ਸ਼ੈਤਾਨ ਨੂੰ ਦਿਖਦੀ ਆ। ਇਸ ਲਈ ਉਹ ਸਾਡੇ ਭਾਰ ਬੋਝ ਨੂੰ ਹੋਰ ਵਧਾਉਂਦਾ ਵਾ ਕਿ ਅਸੀਂ ਅੱਗੇ ਨਾ ਵਧ ਜਾਈਏ, ਅਸੀਂ ਉੱਥੇ ਕੀ ਹੀ ਦੱਬੇ ਰਹੀਏ, ਠੀਕ ਇਸਰਾਈਲੀਆਂ ਦੀ ਤਰ੍ਹਾਂ। ਪਰ ਇਸਰਾਈਲੀਆਂ ਦਾ ਅਗਵਾ ਜਿਹੜਾ, ਜਦੋਂ ਇਹਨਾਂ ਨੇ ਦੁਹਾਈ ਦਿੱਤੀ ਤੇ ਮੂਸਾ ਨੇ ਵੀ ਪਹਿਲਾਂ, ਜਦੋਂ ਪਰਮੇਸ਼ਵਰ ਨੇ ਕਿਹਾ ਕਿ ਮੈਂ ਤੇਰੇ ਦੁਆਰਾ ਆਪਣੇ ਲੋਕਾਂ ਨੂੰ ਆਜ਼ਾਦ ਕਰਾਵਾਂਗਾ, ਤੇ ਮੂਸਾ ਕਹਿੰਦਾ, ਪਰਮੇਸ਼ਵਰ, ਮੇਰੇ 'ਚ ਕੀ ਖੂਬੀ ਆ? ਭੱਦੀ ਮੇਰੀ ਜ਼ੁਬਾਨ, ਤੋਤਲੀ ਮੇਰੀ ਜ਼ੁਬਾਨ ਆ ਪ੍ਰਭੂ, ਮੇਰੀ ਗੱਲ ਦਾ ਵਿਸ਼ਵਾਸ ਵੀ ਨਹੀਂ ਕਰੂਗਾ ਰਾਜਾ, ਐਡਾ ਵੱਡਾ ਰਾਜਾ ਫਰਾਊਨ, ਮੈਂ ਕੀ ਆ ਪ੍ਰਭੂ ਦੇ ਸਾਹਮਣੇ? ਪਰਮੇਸ਼ਵਰ ਕਹਿੰਦਾ, ਤੂੰ ਇਹ ਨਾ ਕਹਿ ਮੈਂ ਕੀ ਆ, ਜੇ ਮੈਂ ਚਾਹਾਂ ਤਾਂ ਤੇਰੀ ਜ਼ੁਬਾਨ ਨੂੰ ਇੱਕ ਮਿੰਟਾਂ 'ਚ ਸਾਫ਼ ਕਰ ਸਕਦਾ, ਪਰ ਨਹੀਂ, ਤੂੰ ਹੁਣ ਜ਼ੁਬਾਨ ਦਾ ਬਹਾਨਾ ਬਣਾਇਆ, ਮੈਂ ਤੋਤਲੀ ਜ਼ੁਬਾਨ ਦਾ ਤੈਨੂੰ ਇਸਤੇਮਾਲ ਕਰਾਂਗਾ, ਤੇਰੀ ਜ਼ੁਬਾਨ ਨੂੰ ਠੀਕ ਨਹੀਂ ਕਰਾਂਗਾ, ਇਸੇ ਤਰ੍ਹਾਂ ਹੀ ਤੋਤਲੀ ਜ਼ੁਬਾਨ ਦੇ ਨਾਲ ਹੀ ਤੈਨੂੰ ਇਸਤੇਮਾਲ ਕਰਾਂਗਾ। ਆਪਣੇ ਹੱਥ ਵਿੱਚ ਟਾਂਗਾ ਲੈ ਲਾ, ਉਸ ਟਾਂਗੇ ਦੇ ਵਿੱਚ ਮੇਰੀ ਸਾਰੀ ਸ਼ਕਤੀ ਹੋਊਗੀ। ਔਰ ਪਰਮੇਸ਼ਰ ਨੇ ਜਿਹੜਾ ਟਾਂਗਾ ਮੂਸਾ ਨੂੰ ਦਿੱਤਾ, ਉਸ ਟਾਂਗੇ ਦੇ ਵਿੱਚ ਸਾਰੀ ਸਾਮਰਥ ਸੀਗੀ। ਔਰ ਖੁਦਾ ਉਸ ਟਾਂਗੇ ਦੇ ਨਾਲ ਪਰਮੇਸ਼ਵਰ ਆਪਣੀ ਸਾਰੀ ਸਾਮਰਥ ਨੂੰ ਮੂਸਾ ਦੇ ਦੁਆਰਾ ਪ੍ਰਗਟ ਕਰਦਾ ਸੀਗਾ। ਪਰਮੇਸ਼ਵਰ ਨੇ ਜਦੋਂ ਉਹਨੂੰ ਟਾਂਗਾ ਦਿੱਤਾ, ਕਹਿੰਦਾ ਇਹਨੂੰ ਧਰਤੀ ਦੇ ਉੱਤੇ ਸੁੱਟ ਦੇ।
ਉਹ ਏਡਾ ਵੱਡਾ ਸੱਪ ਬਣ ਗਈ, ਅਜਗਰ ਸੱਪ ਬਣ ਗਈ ਔਰ ਮੂਸਾ ਡਰਿਆ। ਪਰਮੇਸ਼ਵਰ ਕਹਿੰਦਾ ਉਹਨੂੰ ਪੂਛ ਤੋਂ ਫੜ ਕੇ ਇਹਨੂੰ ਖੜਾ ਕਰ ਦੇ ਤੇ ਉਹ ਡੰਡਾ ਬਣ ਗਈ। ਔਰ ਜਦੋਂ ਉਹਨੇ ਪੂਛ ਤੋਂ ਫੜਿਆ ਤੇ ਉਹ ਡੰਡਾ ਬਣ ਗਈ। ਕਹਿੰਦਾ ਆ ਮੇਰੀ ਸਾਮਰਥ ਆ। ਪਰਮੇਸ਼ਵਰ ਕਹਿੰਦਾ ਜਿੱਥੇ ਮਰਜ਼ੀ ਇਹਨੂੰ ਇਸਤੇਮਾਲ ਕਰੀ, ਮੈਂ ਤੇਰੇ ਨਾਲ ਆ, ਤੈਨੂੰ ਡਰਨ ਦੀ ਲੋੜ ਨਹੀਂ, ਪਰ ਮੈਂ ਇਸਤੇਮਾਲ ਤੈਨੂੰ ਹੀ ਕਰਨਾ, ਤੇਰੇ ਦੁਆਰਾ ਹੀ ਮੈਂ ਪੂਰੀ ਇਸਰਾਈਲੀ ਜਾਤੀ ਨੂੰ, ਇਸਰਾਈਲੀ ਕੌਮ ਨੂੰ ਆਜ਼ਾਦ ਕਰਨਾ। ਔਰ ਇਸ ਤਰੀਕੇ ਦੇ ਨਾਲ ਅਹ, ਮੂਸਾ ਰਾਜੇ ਦੇ ਰਾਜੇ ਫਿਰੌਨ ਦੇ ਹਜ਼ੂਰੀ ਵਿੱਚ ਗਿਆ ਔਰ ਰਾਜੇ ਫਿਰੌਨ ਨੂੰ ਠੀਕ ਜਿੱਦਾਂ ਪਰਮੇਸ਼ਵਰ ਨੇ ਕਿਹਾ ਸੀ ਉਸੇ ਤਰੀਕੇ ਨਾਲ ਉਹਨੇ ਜਦੋਂ ਆਪਣਾ ਟਾਂਗਾ ਸੁੱਟਿਆ ਔਰ ਆਪਣਾ ਟਾਂਗਾ ਸੁੱਟਿਆ ਤਾਂ ਉਹਦਾ ਟਾਂਗਾ ਜਿਹੜਾ ਸੱਪ ਬਣ ਗਿਆ, ਸਰਨਾਲ ਬਣ ਗਿਆ। ਔਰ ਰਾਜੇ ਨੇ ਕਿਹਾ ਕਿ ਹੁਣ ਮੇਰੇ ਜਿਹੜੇ ਨਗਰ ਦੇ ਜਿਹੜੇ ਤੰਤਰੀ ਮੰਤਰੀ ਆ, ਜਿਹੜੇ ਭਾਵੀ ਕਹਿਣ ਵਾਲੇ, ਸਾਰੇ ਜਾਦੂ ਟੋਣਾ ਕਰਨ ਵਾਲੇ ਔਰ ਸਭ ਬੁਲਾਏ ਜਾਣ। ਔਰ ਉਹਨਾਂ ਨੇ ਵੀ ਸਾਰਿਆਂ ਨੇ ਉਸੇ ਤਰੀਕੇ ਦੇ ਨਾਲ ਆਪਣੇ ਤੰਤਰ ਮੰਤਰ ਦੇ ਨਾਲ, ਜੇ ਤੁਸੀਂ ਇਹ ਵਚਨ ਪੜ੍ਹਨਾ ਤੇ ਪੜ੍ਹ ਸਕਦੇ ਹੋ, ਇਹਦੀ ਅਹ, ਚਾਰ ਅਧਿਆਇ, ਨਿਰਗਮਨ ਕੂਚ ਚਾਰ ਅਧਿਆਇ, ਉਹਦੀ ਚਾਰ ਆਇਤ ਪੜ੍ਹ ਲਓ।
तब यहोवा ने मूसा से कहा, हाथ बढ़ाकर उसकी पूंछ पकड़ ले, ताकि वे लोग विश्वास करें कि तुम्हारे पितरों के परमेश्वर अर्थात अब्राहम के परमेश्वर, इसहाक के परमेश्वर और याकूब के परमेश्वर यहोवा ने तुझको दर्शन दिया है।
ਹਾਲੇਲੂਇਆ।
हालेलुया।
ਕਹਿੰਦਾ ਜਦੋਂ ਤੂੰ ਹੱਥ ਵਧਾ ਕੇ ਉਹਦੀ ਪੂਛ ਨੂੰ ਫੜ ਲੂਗਾ ਤੇ ਡੰਡਾ ਬਣ ਜਾਊਗਾ ਤੇ ਲੋਕ ਸਮਝ ਜਾਣਗੇ ਕਿ ਪਰਮੇਸ਼ਵਰ ਨੇ ਤੈਨੂੰ ਦਰਸ਼ਨ ਦਿੱਤਾ, ਤੇਰੇ ਨਾਲ ਗੱਲ ਕੀਤੀ ਆ, ਤੈਨੂੰ ਆਪਣੀ ਸਾਮਰਥ ਦਿੱਤੀ, ਫਿਰ ਕੋਈ ਵੀ ਤੇਰੇ ਤੇ ਉਂਗਲੀ ਨਹੀਂ ਉਠਾਏਗਾ। ਔਰ ਇਹ ਪਰਮੇਸ਼ਵਰ ਨੇ ਆਪਣੀ ਸਾਮਰਥ ਜਿਹੜੀ ਮੂਸਾ ਨੂੰ ਦਿੱਤੀ ਸੀਗੀ ਔਰ ਹੋਰ ਵੀ ਖੁਦਾ ਨੇ ਉਹਦੇ ਨਾਲ ਗੱਲਾਂ ਕੀਤੀਆਂ। ਹਮ, ਇਹਦੀ ਨੌ ਆਇਤ ਵੀ ਪੜ੍ਹ ਦਿਓ।
और यदि वे इन दोनों चिन्हों का विश्वास न करें और तेरी बात को न माने, तब तू नील नदी से कुछ जल लेकर सूखी भूमि पर डालना, और जो जल तू नदी से निकालेगा वह सूखी भूमि पर लहू बन जाएगा।
ਹਾਲੇਲੂਇਆ। ਤੇ ਪਰਮੇਸ਼ਵਰ ਕਹਿੰਦਾ ਜੇ ਆਹ ਗੱਲ ਵੇਖ ਕੇ ਵੀ ਉਹ ਵਿਸ਼ਵਾਸ ਨਹੀਂ ਕਰੂਗੇ ਤੇ ਕੁਛ ਪਾਣੀ ਤੂੰ ਨੀਲ ਨਦੀ ਦਰਿਆ ਦੇ ਵਿੱਚੋਂ ਕੱਢ ਕੇ ਸੁੱਕੀ ਭੂਮੀ ਤੇ ਰੱਖ ਦੀ ਔਰ ਉਸ ਪਾਣੀ ਦੇ ਉੱਤੇ ਆਪਣੀ ਲਾਠੀ ਲਾਈ ਤੇ ਉਹ ਲਹੂ ਬਣ ਜਾਏਗੀ ਤੇ ਉਹ ਲੋਕ ਫਿਰ ਵਿਸ਼ਵਾਸ ਕਰਨਗੇ ਕਿ ਪਰਮੇਸ਼ਵਰ ਦੀ ਸਾਮਰਥ ਤੇਰੇ ਨਾਲ। ਔਰ ਖੁਦਾ ਦਾ ਵਚਨ ਆਪਾਂ ਪੜ੍ਹਿਆ, ਰਾਜੇ ਨੇ ਦਸ ਮੌਜਜ਼ੇ ਵੇਖ ਕੇ ਵੀ ਜਿਹੜਾ ਪਰਮੇਸ਼ਵਰ ਨੇ ਉਹਦਾ ਮਨ ਕਠੋਰ ਕਰ ਦਿੱਤਾ ਸੀਗਾ ਔਰ ਇਸ ਲਈ ਉਹ ਰਾਜਾ ਜਿਹੜਾ ਸੀਗਾ ਵਿਸ਼ਵਾਸ ਨਹੀਂ ਸੀ ਕਰਦਾ। ਕਿਉਂ ਨਹੀਂ ਸੀ ਕਰਦਾ? ਕਿਉਂਕਿ ਖੁਦਾ ਨੇ ਹੀ ਉਹਦਾ ਮਨ ਜਿਹੜਾ ਕਠੋਰ ਕਰ ਦਿੱਤਾ ਸੀਗਾ। ਪਰਮੇਸ਼ਵਰ ਨੇ ਉਹਦੇ ਮਨ ਨੂੰ ਪੱਥਰ ਕੀਤਾ ਸੀ। ਕਿਉਂ? ਕਿਉਂਕਿ ਖੁਦਾ ਚਾਹੁੰਦਾ ਸੀ ਕਿ ਮੈਂ ਆਪਣੇ ਕੰਮ, ਆਪਣੀ ਸਾਮਰਥ ਇਸਰਾਈਲੀਆਂ ਦੇ ਵਿੱਚ ਦਿਖਾਵਾਂ, ਤਾਂ ਕਿ ਇਸਰਾਈਲੀਆਂ ਦੇ ਆਉਣ ਵਾਲੇ ਬੱਚੇ ਜਿਹੜੇ ਆ ਇਸ ਚੀਜ਼ ਨੂੰ ਯਾਦ ਰੱਖਣ ਕਿ ਇਸ ਤਰੀਕੇ ਨਾਲ ਪਰਮੇਸ਼ਵਰ ਨੇ ਸਾਡੇ ਬਾਪ ਦਾਦਿਆਂ ਨੂੰ ਮਿਸਰ ਦੀ ਗੁਲਾਮੀ ਦੇ ਵਿੱਚੋਂ ਆਜ਼ਾਦ ਕਰਵਾਇਆ ਸੀ। ਔਰ ਮੂਸਾ ਦੀ ਗਤੀ ਪਰਮੇਸ਼ਵਰ ਦੇ ਨਾਲ ਸੀਗੀ। ਮੂਸਾ ਦਾ ਪਰਮੇਸ਼ਵਰ ਦੀ ਗਤੀ, ਪਰਮੇਸ਼ਵਰ ਦਾ ਤੇਜ ਮੂਸਾ ਦੇ ਨਾਲ ਸੀਗਾ। ਹਾਂਜੀ, ਇਹਦੀ ਦਸ ਆਇਤ ਵੀ ਪੜ੍ਹ ਦਿਓ, ਇਸ ਦੀ ਦਸ ਆਇਤ।
मूसा ने यहोवा से कहा, हे मेरे प्रभु, मैं बोलने में निपुण नहीं, ना तो पहले था और न जब से तू अपने दास से बातें करने लगा, मैं तो मुंह और जीभ का बद्धा हूँ।
ਹਾਲੇਲੂਇਆ। ਮੂਸਾ ਪਰਮੇਸ਼ਵਰ ਨੂੰ ਕਹਿੰਦਾ, ਹੇ ਮੇਰੇ ਪ੍ਰਭੂ, ਮੈਂ ਬੋਲਣ ਵਿੱਚ ਨਿਪੁੰਨ ਨਹੀਂ ਆ, ਮੈਨੂੰ ਗੱਲਾਂ ਬਾਤਾਂ ਨਹੀਂ ਆਉਂਦੀਆਂ, ਕਿਸੇ ਨੂੰ ਕਿੱਦਾਂ ਗੱਲ ਕਰਨੀ ਆ, ਇਸ ਮੇਰੀ ਜ਼ੁਬਾਨ ਇਦਾਂ ਚੱਲਦੀ ਨਹੀਂ ਆ ਪ੍ਰਭੂ ਜੀ, ਔਰ ਮੈਂ ਬੋਲਣ ਦੇ ਵਿੱਚ ਤੇਜ਼ ਨਹੀਂ ਆ। ਔਰ ਕਹਿੰਦਾ, और ना जब से तू अपने दास से बातें करने लगा, मैं तो मुंह में जीभ मुंह और जीभ का बद्धा हूँ। ਕਹਿੰਦਾ ਮੇਰੀ ਜੀਭ ਵੀ ਤੋਤਲੀ ਆ ਤੇ ਮੂੰਹ ਵੀ ਮੇਰਾ ਸਾਫ਼ ਨਹੀਂ ਬੋਲਦਾ, ਪਰਮੇਸ਼ਵਰ ਮੇਰੇ 'ਚ ਕੋਈ ਗੁਣ ਨਹੀਂ ਆ। ਹਾਂਜੀ, ਅੱਗੋਂ।
यहोवा ने उससे कहा, मनुष्य का मुंह किसने बनाया है? और मनुष्य को गूंगा या बहरा या देखने वाला या अंधा मुझ यहोवा को छोड़ कौन बनाता है?
ਹਾਲੇਲੂਇਆ। ਪਰਮੇਸ਼ਵਰ ਕਹਿੰਦਾ, ਮਨੁੱਖ ਨੂੰ ਕਿਹਨੇ ਬਣਾਇਆ? ਮਨੁੱਖ ਨੂੰ ਗੂੰਗਾ ਕੌਣ ਬਣਾਉਂਦਾ ਵਾ? ਬਹਿਰਾ ਕੌਣ ਬਣਾਉਂਦਾ? ਦੇਖਣ ਵਾਲਾ ਅੰਨਾ? ਮੁਝ ਕੋ ਛੋੜ ਕਰ, ਕਹਿੰਦਾ ਹੋਰ ਕੋਈ ਵੀ ਇਨਸਾਨ ਦੀ ਰਚਨਾ ਨਹੀਂ ਕਰਦਾ। ਮੈਂ ਹੀ ਕਹਿੰਦਾ ਇਨਸਾਨ ਨੂੰ ਬਣਾਉਣਾ ਵਾ, ਗੂੰਗਾ, ਬਹਿਰਾ, ਅੰਨਾ, ਜਿੱਦਾਂ ਦਾ ਵੀ ਬਣਾਉਣਾ ਵਾ, ਮੈਂ ਹੀ ਮੂੰਹ ਲਾਉਣਾ ਵਾ। ਪਰਮੇਸ਼ਵਰ ਕਹਿੰਦਾ, ਤੈਨੂੰ ਵੀ ਮੈਂ ਹੀ ਬਣਾਇਆ ਵਾ ਔਰ ਜਿਸ ਤਰੀਕੇ ਨਾਲ ਤੈਨੂੰ ਮੈਂ ਬਣਾਇਆ। ਹਾਂਜੀ, ਅੱਗੋਂ ਇਹਨੂੰ ਪੜਿਓ।
अब जा, मैं तेरे सुख के संग होकर जो तुझे कहना होगा वह तुझे सिखलाता जाऊंगा।
ਹਾਲੇਲੂਇਆ।
हालेलुया।
ਪਰਮੇਸ਼ਵਰ ਕਹਿੰਦਾ, ਮੈਂ ਤੇਰੇ ਮੁਖ ਦੇ ਸੰਗ, ਤੇਰੇ ਮੂੰਹ ਦੇ ਦੁਆਰਾ ਤੇਰੇ ਨਾਲ ਆ। ਜਿਹੜੀ ਚੀਜ਼ ਨੂੰ ਤੂੰ ਆਪਣੇ ਜੀਵਨ ਚੋਂ ਰਿਜੈਕਟ ਕੀਤਾ, ਆਪਣੀ ਜ਼ੁਬਾਨ ਨੂੰ, ਆਪਣੇ ਮੂੰਹ ਨੂੰ ਰਿਜੈਕਟ ਕੀਤਾ ਕਿ ਮੈਂ ਚੰਗਾ ਨਹੀਂ ਆ, ਮੈਂ ਉਸੇ ਚੀਜ਼ ਦੇ ਦੁਆਰਾ ਤੇਰੇ ਨਾਲ ਗੱਲ ਕਰਾਂਗਾ। ਤੇਰੇ ਮੂੰਹ ਦੇ ਨਾਲ ਪਰਮੇਸ਼ਵਰ ਕਹਿੰਦਾ ਹੋ ਕੇ ਮੈਂ ਤੇਰੇ ਨਾਲ ਗੱਲ ਕਰਾਂਗਾ ਔਰ ਜਦੋਂ ਵੀ ਜਾਵੇਂਗਾ ਤੇਰੇ ਮੂੰਹ ਦੇ ਦੁਆਰਾ ਹੀ ਮੈਂ ਤੇਰੇ ਨਾਲ ਬੋਲਾਂਗਾ ਤੇ ਅੰਦਰੋਂ ਆਵਾਜ਼ ਮੇਰੀ ਹੋਵੇਗੀ, ਜ਼ੁਬਾਨ ਤੇਰੀ ਹੋਵੇਗੀ, ਸ਼ਬਦ ਮੇਰੇ ਹੋਣਗੇ ਔਰ ਬੋਲ ਤੇਰਾ। ਔਰ ਇਸ ਤਰੀਕੇ ਨਾਲ ਪਰਮੇਸ਼ਵਰ ਕਹਿੰਦਾ, ਤੂੰ ਜੋ ਮਰਜ਼ੀ ਕਰ ਲੈ, ਅੱਜ ਮੈਂ ਤੈਨੂੰ ਛੱਡਣਾ ਨਹੀਂ, ਮੈਂ ਤੈਨੂੰ ਇਸਤੇਮਾਲ ਕਰਨਾ, ਤੂੰ ਮੇਰੀ ਯੋਜਨਾ ਦਾ ਹਿੱਸਾ ਬਣ ਚੁੱਕਿਆ। ਹਾਂਜੀ, ਅੱਗੋਂ।
उसने कहा, हे मेरे प्रभु, कृपया किसी और को तू भेज। तभी यहोवा का कोप मूसा पर भड़का और उसने कहा, क्या तेरा भाई लेवी हारून नहीं है?
ਔਰ ਪਰਮੇਸ਼ਵਰ ਨੇ ਵਚਨ ਵਿੱਚ ਲਿਖਿਆ ਕਿ ਫਿਰ ਜਦੋਂ ਬਾਰ-ਬਾਰ ਹੀ ਅਹ, ਇਨਕਾਰ ਕੀਤਾ ਹਰੂ ਮੂਸਾ ਨੇ, ਤੇ ਪਰਮੇਸ਼ਵਰ ਦਾ ਕ੍ਰੋਧ ਮੂਸਾ ਦੇ ਭੜਕਿਆ ਕਿ ਤੇਰਾ ਭਰਾ ਹਰੂਨ ਵੀ ਆ, ਉਹ ਵੀ ਜਾਜਕਾਂ ਦੇ ਵਿੱਚੋਂ, ਜਾਜਕ ਮਤਲਬ ਪਾਸਟਰਾਂ ਦੀ ਕੈਟਾਗਰੀ ਵਿੱਚੋਂ, ਪਾਸਟਰਾਂ ਦੇ ਪਦ ਦੇ ਵਿੱਚ ਆਉਂਦਾ ਵਾ, ਪਾਸਟਰਾਂ ਦੇ ਅਹੁਦੇ ਦੇ ਵਿੱਚ ਆਉਂਦਾ ਵਾ, ਔਰ ਮੈਂ ਜੋ ਕੁਝ ਵੀ ਬੋਲਣਾ ਮੈਂ ਤੇਰੇ ਦੁਆਰਾ ਹੀ ਆ। ਔਰ ਪਰਮੇਸ਼ਵਰ ਨੂੰ ਕੀ ਕਹਿ ਰਿਹਾ ਹਰੂਨ? ਕਹਿੰਦਾ ਹਰੂਨ ਦੇ ਵੱਲੋਂ, ਉਹਦਾ ਭਰਾ ਸੀਗਾ ਹਰੂਨ, ਉਹਦੇ ਵੱਲੋਂ ਪਰਮੇਸ਼ਵਰ ਨੇ ਗੱਲ ਕੀਤੀ। ਹਾਂਜੀ।
मुझे निश्चय है कि वह बोलने में निपुण है और वह तुझसे भेंट के लिए निकला आता है और तुझे देखकर मन में आनंदित होगा। इसलिए तू उसे ये बातें सिखाना और मैं उसके मुख के संग और तेरे मुख के संग होकर जो कुछ तुम्हें करना होगा वह तुमको सिखलाता जाऊंगा।
ਹਾਲੇਲੂਇਆ। ਤੇ ਪਰਮੇਸ਼ਵਰ ਕਹਿੰਦਾ ਤੇਰਾ ਭਰਾ ਹਰੂਨ ਆ ਰਿਹਾ ਵਾ, ਕਿਉਂਕਿ ਪ੍ਰਭੂ ਜਾਣੀ ਜਾਣ ਸੀ, ਪਰਮੇਸ਼ਵਰ ਨੂੰ ਪਤਾ ਲੱਗ ਗਿਆ ਸੀ ਕਿ ਇਹਦਾ ਭਰਾ ਹਰੂਨ ਉਥੋਂ ਚੱਲ ਪਿਆ ਵਾ। ਔਰ ਪਰਮੇਸ਼ਵਰ ਕਹਿੰਦਾ ਤੇਰੇ ਹੈਲਪਰ ਵੀ ਮੈਂ ਤੈਨੂੰ ਨਾਲ ਦੇ ਦਿੱਤਾ, ਔਰ ਤੂੰ ਜੇ ਡਰਦਾ ਵਾ ਤੇ ਮੈਂ ਹਰੂਨ ਨੂੰ ਵੀ ਤੇਰੇ ਨਾਲ ਖੜਾ ਕਰਾਂਗਾ, ਉਹਦੇ ਮੂੰਹ ਦੇ ਦੁਆਰਾ ਵੀ ਬੋਲਾਂਗਾ ਤੇ ਤੇਰੇ ਮੂੰਹ ਦੇ ਦੁਆਰਾ ਵੀ ਮੈਂ ਬੋਲਾਂਗਾ, ਔਰ ਤੇਰੇ ਦੁਆਰਾ, ਦੋਨਾਂ ਦੇ ਦੁਆਰਾ ਮੈਂ ਜਿਹੜੀ ਇਸਰਾਇਲ ਜਾਤੀ ਨੂੰ ਆਜ਼ਾਦ ਕਰਾਵਾਂਗਾ, ਤੁਹਾਨੂੰ ਸਿਖਾਵਾਂਗਾ। ਹਾਂਜੀ, ਅੱਗੋਂ ਇਹਨੂੰ ਕੰਪਲੀਟ ਕਰਿਓ।
वह तेरी ओर से लोगों से बातें किया करेगा, वह तेरे लिए मुंह और तू उसके लिए परमेश्वर ठहरेगा। और तू इस लाठी को हाथ में लिए जा और इसी से इन चिन्हों को दिखाना।
ਹਾਲੇਲੂਇਆ। ਤੇ ਖੁਦਾ ਨੇ ਕਿਹਾ ਕਿ ਹੁਣ ਤੂੰ ਜਾ, ਤੇਰਾ ਭਰਾ ਹਰੂਨ ਆ ਰਿਹਾ ਵਾ, ਔਰ ਮੈਂ ਤੁਹਾਡੇ ਦੋਵਾਂ ਦੇ ਮੂੰਹ ਦੇ ਨਾਲ ਗੱਲ ਕਰਾਂਗਾ ਔਰ ਬੋਲਾਂਗਾ, ਔਰ ਜਿਹੜੀ ਲਾਠੀ ਮੈਂ ਤੈਨੂੰ ਦਿੱਤੀ ਆ ਇਹਨੂੰ ਤੂੰ ਆਪਣੇ ਨਾਲ ਲੈ ਜਾ, ਔਰ ਇਹਦੇ ਦੁਆਰਾ, ਲਾਠੀ ਦੇ ਦੁਆਰਾ ਹੀ ਸਾਰੇ ਚਿੰਨ੍ਹ ਚਮਤਕਾਰ ਹੋਏ। ਔਰ ਲਾਠੀ ਪਾਣੀਆਂ ਦੇ ਉੱਤੇ ਮਾਰੀ, ਨੀਲ ਨਦੀ ਦੇ ਪਾਣੀਆਂ ਦੇ ਉੱਤੇ ਮਾਰੀ, ਤੇ ਨੀਲ ਨਦੀ ਦਾ ਔਰ ਜਿੱਥੇ ਉਹਨਾਂ ਲੋਕਾਂ ਨੇ ਆਪਣੇ ਘਰ ਦੇ ਵਿੱਚ ਪਾਣੀ ਦੇ ਭੰਡਾਰੇ ਭਰੇ ਸੀ, ਸਾਰੇ ਲਹੂ ਬਣ ਗਏ। ਔਰ ਔਰ ਜਦੋਂ ਲਾਠੀ ਹੀ ਮੂਸਾ ਮਾਰਦਾ ਸੀ ਤੇ ਸਮੁੰਦਰ ਜਿਹੜਾ ਸੀ ਅੱਧਾ ਉਧਰ ਤੇ ਅੱਧਾ ਉਧਰ, ਪਾਣੀ ਕੰਧਾਂ ਵਾਂਗੂ ਖੜਾ ਹੋ ਗਿਆ। ਔਰ ਲਾਠੀ ਦੇ ਦੁਆਰਾ ਪਰਮੇਸ਼ਵਰ ਨੇ ਆਪਣੀ ਸਾਮਰਥ ਜਿਹੜੀ ਆ ਪ੍ਰਗਟ ਕੀਤੀ ਆ, ਔਰ ਪਰਮੇਸ਼ਵਰ ਨੇ ਆਪਣੀ ਜਿਹੜੀ ਕੌਮ ਸੀਗੀ ਇਹਨਾਂ ਨੂੰ ਆਜ਼ਾਦ ਕਰਵਾਇਆ। ਔਰ ਜੋ ਉਹਨਾਂ ਨੇ ਦੁਹਾਈ ਦਿੱਤੀ ਸੀ, ਪਰਮੇਸ਼ਵਰ ਨੇ ਉਹਨਾਂ ਦੀ ਦੁਹਾਈ ਸੁਣੀ, ਔਰ ਦਸ ਵਬਾਵਾਂ, ਦਸ ਵਿਪਤਾ ਮਿਸਰ ਦੇਸ਼ ਦੇ ਉੱਤੇ ਘੱਲੀਆਂ, ਔਰ ਰਾਜੇ ਦਾ ਮਨ ਕਠੋਰ ਕੀਤਾ, ਔਰ ਪਰਮੇਸ਼ਵਰ ਨੇ ਆਪਣੇ ਲੋਕਾਂ ਨੂੰ ਆਜ਼ਾਦ ਕਰਵਾਇਆ। ਔਰ ਖੁਦਾ ਦਾ ਬਚਨ ਸਾਨੂੰ ਵੀ ਇਹੀ ਵਚਨ ਵਿੱਚੋਂ ਸਿਖਾਉਂਦਾ ਵਾ ਕਿ ਅੱਜ ਅਸੀਂ ਚਾਹੇ ਕਿਸੇ ਵੀ ਸੰਘਰਸ਼ ਦੇ ਨਾਲ ਲੜਦੇ ਪਏ ਆ, ਆਪਣੀ ਕਿਸੇ ਵੀ ਲੜਾਈ ਦੇ ਵਿੱਚ, ਜਾਂ ਆਪਣਾ ਕੋਈ ਵੀ ਸਾਡੇ ਭਾਰ ਆ, ਬੋਝ ਆ, ਜਾਂ ਕੁਛ ਇਦਾਂ ਦੀਆਂ ਚੀਜ਼ਾਂ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਹੈਗਾ, ਪਰ ਫਿਰ ਵੀ ਸਾਡੇ ਜੀਵਨ ਦੇ ਵਿੱਚ ਘਰ ਕਰਕੇ ਸਾਨੂੰ ਦਬਾ ਰਹੀਆਂ, ਪਰੇਸ਼ਾਨ ਕਰ ਰਹੀਆਂ, ਇਹ ਸ਼ੈਤਾਨ ਨੇ ਤੁਹਾਡੇ ਜੀਵਨ 'ਚ ਭਾਰ ਬੋਝ ਪਾਇਆ ਤਾਂ ਕਿ ਤੁਸੀਂ ਅੱਗੇ ਨਾ ਵੱਧ ਸਕੋ, ਕਿਉਂਕਿ ਸ਼ੈਤਾਨ ਨੂੰ ਤੁਹਾਡੇ ਜੀਵਨ ਦੇ ਉੱਤੇ ਔਰ ਰੋਸ਼ਨੀ ਔਰ ਪ੍ਰਕਾਸ਼ ਦਿਖਦਾ ਪਿਆ ਵਾ। ਉਹਨੂੰ ਪਤਾ ਕਿ ਜੇ ਅੱਗੇ ਵੱਧ ਗਈ ਜਾਂ ਅੱਗੇ ਵੱਧ ਗਿਆ ਤੇ ਮੈਨੂੰ ਭੱਜਣਾ ਪੈਣਾ, ਮੇਰਾ ਕੰਮ ਖਤਮ ਆ। ਸੋ ਤੁਸੀਂ ਭਾਰ ਬੋਝ ਤੋਂ ਬਿਲਕੁਲ ਨਹੀਂ ਡਰਨਾ, ਔਰ ਜਦੋਂ ਤੁਸੀਂ ਦੁਆ ਪ੍ਰਾਰਥਨਾ 'ਚ ਵੱਧ ਗਏ, ਪਰਮੇਸ਼ਵਰ ਦਾ ਵਚਨ ਪੂਰਾ ਕਰੋ, ਵਚਨ ਨੂੰ ਪੜ੍ਹਿਆ ਕਰੋ, ਤੁਹਾਡੇ ਮਨ ਦੇ ਵਿੱਚੋਂ ਸਾਰੀ ਉਦਾਸੀ, ਸਾਰੀ ਜਿਹੜੀ ਵੇਸਟ ਸੋਚਾਂ, ਐਵੇਂ ਭਾਰ ਬੋਝ, ਉਹ ਸਾਰਾ ਨਿਕਲ ਜਾਣਾ ਵਚਨ ਦੇ ਨਾਲ, ਕਿਉਂਕਿ ਜਿਹੜੇ ਹਿਰਦੇ ਵਿੱਚ ਵਚਨ ਨਹੀਂ ਆ, ਉੱਥੇ ਸ਼ੈਤਾਨ ਰਹਿੰਦਾ। ਕਹਿੰਦੇ ਜਿਹੜੇ ਮੰਦਰ ਦੇ ਵਿੱਚ ਉਹਦਾ ਦੇਵਤਾ ਨਹੀਂ ਆ, ਉਹਦਾ ਪਰਮੇਸ਼ਵਰ ਨਹੀਂ ਆ, ਤੇ ਉਹਦੇ ਉਹ ਖੰਡਰ ਬਣ ਜਾਂਦਾ, ਤੇ ਉਸ ਖੰਡਰ ਦੇ ਵਿੱਚ ਫਿਰ ਆ ਆਲਤੂ ਫਾਲਤੂ ਦੇ ਆਤਮੇ ਆ ਕੇ ਵਾਸ ਕਰਦੇ। ਤੇ ਜੇ ਸਾਡੇ ਮੰਦਰ ਦਾ ਸਵਾਮੀ ਸਾਡੇ ਅੰਦਰ ਨਹੀਂ ਹੋਊਗਾ ਤੇ ਆਲਤੂ ਫਾਲਤੂ ਦੀਆਂ ਰੂਹਾਂ ਨੇ ਆ ਕੇ ਸਾਨੂੰ ਪਚਿੱਤਰੀ ਲਾਉਣੀ ਆ, ਸਾਨੂੰ ਪਰੇਸ਼ਾਨ ਕਰਨਾ ਵਾ ਔਰ ਸਾਨੂੰ ਟੈਨਸ਼ਨ ਦੇਣੀ ਹੈ। ਸੋ ਪਰਮੇਸ਼ਵਰ ਦਾ ਵਚਨ ਪੜ੍ਹਿਆ ਕਰੋ, ਆਪਣੇ ਹਿਰਦੇ ਦੇ ਵਿੱਚ ਰੱਖਿਆ ਕਰੋ। ਵਚਨ ਔਰ ਪ੍ਰਾਰਥਨਾ ਇੱਕ ਵਿਸ਼ਵਾਸੀ ਵਾਸਤੇ ਬਹੁਤ ਜ਼ਰੂਰੀ ਹੈ। ਔਰ ਗਿਦਾਊਨ ਨੂੰ ਦੇਖ ਲਓ, ਗਿਦਾਊਨ ਨੂੰ ਪਰਮੇਸ਼ਵਰ ਨੇ ਕਿਹਾ ਕਿ ਮੈਂ ਤੈਨੂੰ ਅਮਾਲੇਕੀਆਂ ਦੇ ਉੱਤੇ ਵਿਜੇ ਦੇਵਾਂਗਾ, ਤੈਨੂੰ ਮੈਂ ਜਿੱਤ ਬਖਸ਼ਾਂਗਾ। ਔਰ ਪਰਮੇਸ਼ਵਰ ਨੇ ਜਿੱਤ ਬਖਸ਼ਣ ਨੂੰ ਕਹਿਤਾ, ਪਰ ਲੜਨਾ ਤੇ ਗਿਦਾਊਨ ਨੂੰ ਪੈਣਾ ਸੀ, ਪ੍ਰਾਰਥਨਾ ਵੀ ਉਹਨੂੰ ਕਰਨੀ ਪੈਣੀ ਸੀ। ਔਰ ਇਸੇ ਤਰ੍ਹਾਂ ਖੁਦਾ ਨੇ ਸਾਨੂੰ ਜਿੱਤ ਬਖਸ਼ੀ ਆ, ਦੁਸ਼ਟ ਦੇ ਉੱਤੇ ਪ੍ਰਭੂ ਨੇ ਸਾਨੂੰ ਵਿਜੇ ਦੇ ਦਿੱਤੀ, ਜਿੱਤ ਦੇ ਦਿੱਤੀ ਆ, ਪਰ ਲੜਨਾ ਥੋੜਾ ਜਿਹਾ ਸਾਨੂੰ ਪੈਣਾ, ਸਾਨੂੰ ਹੀਲਾ ਲਾਉਣਾ ਪੈਣਾ, ਕਿਉਂਕਿ ਦੁਆ ਪ੍ਰਾਰਥਨਾ ਤੋਂ ਬਗੈਰ, ਵਚਨਾਂ ਤੋਂ ਬਗੈਰ ਅਸੀਂ ਜਿੱਤ ਨਹੀਂ ਸਕਦੇ। ਜਿੰਨੇ ਸਾਲ ਪੁਰਾਣਾ ਸ਼ੈਤਾਨ ਆ ਨਾ, ਓਨੇ ਹੀ ਸਾਲ ਪੁਰਾਣਾ ਪਰਮੇਸ਼ਵਰ ਦਾ ਵਚਨ ਆ। ਇਸ ਵਚਨ ਦੇ ਹਥਿਆਰ ਤੋਂ ਬਗੈਰ ਅਸੀਂ ਜਿੱਤ ਪ੍ਰਾਪਤ ਨਹੀਂ ਕਰ ਸਕਦੇ। ਸੋ ਵਚਨ ਬਹੁਤ ਜ਼ਰੂਰੀ ਆ ਔਰ ਇਸ ਲਈ ਤੁਸੀਂ ਵਚਨ ਨੂੰ ਪੜ੍ਹਿਆ ਕਰੋ, ਪ੍ਰਾਰਥਨਾ ਕਰਿਆ ਕਰੋ। ਪ੍ਰਭੂ ਤੁਹਾਡੀਆਂ ਸਾਰੀਆਂ ਜਿਹੜੀਆਂ ਲੜਾਈਆਂ ਆਪ ਖੁਦਾ ਲੜਦਾ ਵਾ ਔਰ ਤੁਹਾਡੇ ਵਾਸਤੇ ਜੋ ਤੁਹਾਨੂੰ ਛੁਟਕਾਰਾ ਦੇ ਸਕਣ, ਜੋ ਤੁਹਾਨੂੰ ਛੁਡਾ ਸਕਣ, ਐਸੇ ਅਧਿਕਾਰੀ, ਐਸੇ ਲੋਕਾਂ ਨੂੰ ਤੁਹਾਡੇ ਉੱਤੇ ਪਰਮੇਸ਼ਵਰ ਖੜਾ ਕਰਦਾ ਵਾ ਜੋ ਤੁਹਾਡੀ ਹੈਲਪਰ ਬਣਨ, ਤੁਹਾਡੀ ਮਦਦ ਕਰਨ ਔਰ ਤੁਹਾਨੂੰ ਇੱਕ ਸਹੀ ਰਸਤਾ ਦਿਖਾਉਣ। ਪ੍ਰਭੂ ਅੱਜ ਦੇ ਵਚਨ ਦੇ ਨਾਲ ਤੁਹਾਨੂੰ ਬਲੈਸ ਕਰੇ। ਪਰਮੇਸ਼ਵਰ ਬਹੁਤ ਸਾਰੀ ਆਸ਼ੀਸ਼ ਬਰਕਤ ਦੇਣ ਅੱਜ ਦੇ ਵਚਨ ਨਾਲ। ਆਓ ਅਸੀਂ ਸਭ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਆਪਣੇ ਸਿਰਾਂ ਨੂੰ ਝੁਕਾਵਾਂਗੇ ਔਰ ਪ੍ਰਾਰਥਨਾ ਦੇ ਵਿੱਚ ਜਾਵਾਂਗੇ। ਹਾਲੇਲੂਇਆ। ਮੇਰੇ ਪ੍ਰਭੂ ਯਿਸੂ ਨਾਸਰੀ, ਮੈਂ ਤੁਹਾਡਾ ਸ਼ੁਕਰ ਖੁਦਾ, ਤੁਹਾਡਾ ਧੰਨਵਾਦ ਕਰਦੀ ਹਾਂ ਅੱਜ ਦੇ ਵਚਨਾਂ ਲਈ ਖੁਦਾ, ਕਿ ਜੋ ਵਚਨ ਦੀ ਗਹਿਰਾਈ ਪ੍ਰਭੂ, ਜੋ ਵਚਨ ਪ੍ਰਭੂ ਤੁਸੀਂ ਮੈਨੂੰ ਦਿੱਤਾ, ਮੈਂ ਤੁਹਾਡੇ ਬੱਚਿਆਂ ਨੂੰ ਖੁਦਾ ਅੱਜ ਦਾ ਵਚਨ ਦਿੱਤਾ ਪ੍ਰਭੂ ਜੀ। ਔਰ ਮੈਂ ਪ੍ਰਾਰਥਨਾ ਕਰਦੀ ਕਿ ਜੋ ਤੇਰੇ ਬੱਚੇ ਪ੍ਰਭੂ ਭਾਰ ਦੇ ਬੋਝ ਦੇ ਹੇਠ ਨੇ ਪਰਮੇਸ਼ਵਰ, ਔਰ ਜੋ ਸ਼ੈਤਾਨ ਨੇ ਪ੍ਰਭੂ ਫਾਲਤੂ ਬਰਡਨ ਪ੍ਰਭੂ, ਫਾਲਤੂ ਬੋਝ ਤੇਰੇ ਬੱਚਿਆਂ ਨੂੰ ਦਿੱਤਾ ਪ੍ਰਭੂ, ਅੱਜ ਦੇ ਵਚਨ ਦੇ ਨਾਲ ਤੇਰੇ ਬੱਚੇ ਆਜ਼ਾਦ ਹੋ ਜਾਣ ਪ੍ਰਭੂ ਯਿਸੂ। ਆਜ਼ਾਦ ਕਰ ਪ੍ਰਭੂ ਯਿਸੂ, ਆਜ਼ਾਦ ਕਰ ਪ੍ਰਭੂ ਯਿਸੂ। ਤੁਸੀਂ ਆਪਣਾ ਵਚਨ ਭੇਜ ਕੇ ਆਪਣੇ ਬੱਚਿਆਂ ਨੂੰ ਚੰਗਾ ਕਰ ਦਿਓ ਪ੍ਰਭੂ, ਆਜ਼ਾਦ ਕਰ ਦਿਓ ਪਰਮੇਸ਼ਵਰ। ਹਾਲੇਲੂਇਆ। ਪ੍ਰਭੂ ਯਿਸੂ ਰਾਜਾ, ਅੱਜ ਦਾ ਵਚਨ ਤੁਹਾਡੇ ਬੱਚਿਆਂ ਲਈ ਛੁਟਕਾਰੇ ਦਾ ਕਾਰਨ ਬਣੇ, ਚੰਗਿਆਈ ਦਾ, ਸ਼ਿਫਾ ਦਾ ਕਾਰਨ ਬਣੇ ਪ੍ਰਭੂ ਯਿਸੂ। ਔਰ ਤੁਹਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਅੱਜ ਦਾ ਵਚਨ ਸੱਠ ਗੁਣਾ, ਸੌ ਗੁਣਾ ਫਲਦਾਰ ਹੋਵੇ ਪ੍ਰਭੂ ਜੀ। ਕਿਸੇ ਦੇ ਜੀਵਨ ਵਿੱਚ ਵੀ ਦੁਸ਼ਟ ਸ਼ੈਤਾਨ ਇਹਨਾਂ ਵਚਨਾਂ ਨੂੰ ਚੁਰਾ ਨਾ ਸਕੇ, ਖਾ ਨਾ ਸਕੇ ਪ੍ਰਭੂ ਜੀ। ਹਾਲੇਲੂਇਆ। ਪ੍ਰਭੂ ਯਿਸੂ ਰਾਜਾ, ਅੱਜ ਦੇ ਵਚਨ ਨਾਲ ਜੀਵਨ ਬਲੈਸ ਹੋ ਜਾਣ, ਸਾਰੀਆਂ ਦੁੱਖ ਬਿਮਾਰੀਆਂ ਤੋਂ ਆਜ਼ਾਦ ਹੋ ਜਾਣ, ਭਾਰ ਬੋਝ ਦੇ ਜੂਲਿਆਂ ਹੇਠੋਂ ਆਜ਼ਾਦ ਹੋ ਜਾਣ ਪ੍ਰਭੂ ਯਿਸੂ ਨਾਸਰੀ ਦੇ ਨਾਮ 'ਚ। ਹਾਲੇਲੂਇਆ। ਪ੍ਰਭੂ, ਤੁਹਾਡੀ ਸ਼ਾਂਤੀ ਤੁਹਾਡੇ ਬੱਚੇ ਦੇ ਜੀਵਨ ਚ ਆਏ ਖੁਦਾ, ਔਰ ਤੁਹਾਡੇ ਬੱਚੇ ਵੱਧ ਤੋਂ ਵੱਧ ਦੁਆ ਪ੍ਰਾਰਥਨਾ ਦੇ ਵਿੱਚ ਅੱਗੇ ਵਧ ਜਾਣ ਪਰਮੇਸ਼ਵਰ, ਔਰ ਵਚਨਾਂ ਨੂੰ ਪੜ੍ਹਨ ਵਾਲੇ ਹੋਣ ਪਰਮੇਸ਼ਵਰ, ਤਾਂ ਕਿ ਦੁਸ਼ਟ ਦੀ ਯੋਜਨਾ ਇਹਨਾਂ ਦੇ ਜੀਵਨਾਂ ਵਿੱਚੋਂ ਨਸ਼ਟ ਨਸ਼ਟ ਹੋ ਜਾਏ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਮੇਰੇ ਪਰਮੇਸ਼ਵਰ, ਤੁਹਾਡਾ ਪਵਿੱਤਰ ਆਤਮਾ ਗਾਈਡ ਕਰੇ ਪ੍ਰਭੂ ਹਰ ਇੱਕ ਤੇਰੇ ਬੱਚੇ ਨੂੰ ਖੁਦਾ। ਹਾਲੇਲੂਇਆ। ਜੋ ਸਹਾਇਕ ਵਜੋਂ ਪ੍ਰਭੂ ਤੁਸੀਂ ਆਪਣੇ ਹਰ ਇੱਕ ਬੱਚੇ ਨੂੰ ਦਿੱਤਾ ਪਰਮੇਸ਼ਵਰ, ਤੁਹਾਡਾ ਸ਼ੁਕਰ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਜੋ ਲੋਕ ਇਸ ਵਚਨ ਨੂੰ ਆਨਲਾਈਨ ਸੁਣ, ਉਹਨਾਂ ਦੇ ਵੀ ਜੀਵਨ ਬਲੈਸ ਹੋ ਜਾਣ, ਆਜ਼ਾਦ ਹੋ ਜਾਣ ਪ੍ਰਭੂ ਵੀ ਆਪਣੇ ਝੂਲਿਆਂ ਤੋਂ, ਆਪਣੇ ਭਾਰ ਬੋਝ ਦੇ ਬੰਧਨਾਂ ਤੋਂ ਆਜ਼ਾਦ ਹੋ ਜਾਣ ਪਰਮੇਸ਼ਵਰ। ਹਾਲੇਲੂਇਆ। ਪ੍ਰਭੂ, ਦੁਸ਼ਟ ਦੀਆਂ ਯੋਜਨਾਵਾਂ ਨਸ਼ਟ ਹੁੰਦੀਆਂ ਜਾਣ ਯਿਸੂ ਮਸੀਹ ਦੇ ਨਾਮ 'ਚ। ਖੁਦਾ, ਦਇਆ ਕਰੋ, ਕਿਰਪਾ ਕਰੋ ਪ੍ਰਭੂ ਜੀ। ਅੱਜ ਦੇ ਵਚਨ ਦੇ ਵਸੀਲੇ ਨਾਲ ਸਭ ਨਾਲ ਬਰਕਤ ਦਿਓ ਪ੍ਰਭੂ। ਤੁਹਾਡਾ ਸ਼ੁਕਰ ਧੰਨਵਾਦ ਕਰਦੀ ਪ੍ਰਾਰਥਨਾ ਮੰਗਦੀ ਯਿਸੂ ਮਸੀਹ ਦੇ ਪਵਿੱਤਰ ਨਾਮ 'ਚ, ਆਮੀਨ।
ਲਾਸਟ ਭਜਨ ਗਾਵਾਂਗੇ। ਦੇ ਵਿੱਚ ਰਹੀ।